ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਵਿੱਚ ਅਕਾਲੀ ਦਲ ਨੂੰ ਉਸ ਵੇਲੇ ਵੱਡਾ ਝਟਕਾ ਲੱਗਿਆ, ਜਦੋਂ ਪਿੰਡ ਵਡਾਲਾ ਬਾਂਗਰ ਦਾ ਅਕਾਲੀ ਸਰਪੰਚ ਮਨਦੀਪ ਸਿੰਘ ਪੰਨੂ, ਬਲਾਕ ਕਲਾਨੌਰ ਦੇ ਸਰਪੰਚਾ ਦਾ ਪ੍ਰਧਾਨ ਅਤੇ ਡਾਇਰੈਕਟਰ ਤਰਲੋਚਨ ਸਿੰਘ ਪੰਨੂ ਦਰਜਨਾਂ ਪਰਿਵਾਰਾਂ ਨਾਲ ਕਾਂਗਰਸ ਵਿੱਚ ਸ਼ਾਮਿਲ ਹੋ ਗਏ।
ਅੱਜ ਕ- ਅਕਾਲੀ ਦਲ ਛੱਡ ਕੇ ਕਾਂਗਰਸ 'ਚ ਸ਼ਾਮਲ ਹੋਏ ਆ। ਅਸੀਂ ਲੰਗਾਹ ਸਾਹਿਬ ਦੀਆਂ ਜੋ ਉਹਨਾਂ ਦੇ ਵਫਾਦਾਰ ਰਹੇ ਆ ਵੀਹ ਪੱਚੀ ਸਾਲ ਤੋਂ, ਦਿਨ ਰਾਤ ਇੱਕ ਕੀਤੀ ਉਹਨਾਂ ਲਈ, ਪੈਸਾ ਖਰਚਿਆ, ਹਰ ਪਿੱਛੇ ਕੁਰਬਾਨੀ ਦਿੱਤੀ। ਉਹਨਾਂ ਮੇਰੇ ਤੇ ਪਰਚੇ ਕਰਾਏ, ਇਲਾਕਾ ਜਾਣਦਾ ਵੀ ਕਿਸ ਤਰ੍ਹਾਂ ਕਿੱਦਾਂ ਦੇ ਪਰਚੇ ਕਰਾਏ।
ਇਹ ਟਕਸਾਲੀ ਪਰਿਵਾਰ ਨੇ, ਇਹਨਾਂ ਦੇ ਪਿਤਾ ਜੀ, ਉਹਨਾਂ ਦੀ ਇਸ ਪਿੰਡ ਦੇ ਵਿੱਚ ਬਹੁਤ ਵੱਡੀ ਸੇਵਾ ਸੀਗੀ। ਮੇਰੇ ਬਜ਼ੁਰਗ ਜਿਸ ਵੇਲੇ ਇਸ ਸਕੂਲ ਦੇ ਪ੍ਰੈਜ਼ੀਡੈਂਟ ਸੀ, ਉਹਨਾਂ ਉਦੋਂ ਮੈਨੇਜਰ ਕਹਿੰਦੇ ਹੁੰਦੇ ਸੀਗੇ। ਇਹ ਸਕੂਲ ਨੂੰ ਚਲਾਉਣ 'ਚ ਇਹਨਾਂ ਦੇ ਪਿਤਾ ਜੀ ਦਾ ਬਹੁਤ ਵੱਡਾ ਯੋਗਦਾਨ ਰਿਹਾ ਔਰ ਇਸ ਇਲਾਕੇ ਦਾ। ਤੇ ਮੈਂ ਕਹੂੰਗਾ ਕਿ ਅਕਾਲੀ ਦਲ ਵਾਲੇ ਬਦਕਿਸਮਤ ਨੇ ਜਿਹੜੇ ਇਹੋ ਜਿਹੇ ਲੀਡਰਾਂ ਨੂੰ।